ਅਕਾਲ ਅਕੈਡਮੀ ਬਿਲਗਾ ਵਿੱਚ ਸੰਤ ਬਲਵੀਰ ਸਿੰਘ ਸੀਚੇਵਾਲ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ ਹੈ। ਇਹ ਪਾਣੀ ਬਚਾਓ, ਵਾਤਾਵਰਨ ਬਚਾਓ, ਪੌਦੇ ਲਗਾਓ ਪ੍ਰੋਗਰਾਮ ਦੇ ਤਹਿਤ ਇਸ ਮੌਕੇ ਤੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਇੱਥੇ ਪਹੁੰਚੇ ਹੋਏ ਸੀ। ਤੁਸੀਂ ਵੇਖ ਰਹੇ ਹੋ ਪੌਦਾਕਰਨ ਕੀਤਾ ਜਾ ਰਿਹਾ ਹੈ ਤੇ ਇਸ ਦੌਰਾਨ ਸੰਤਾਂ ਵੱਲੋਂ ਇਸ ਪੌਦੇ ਨੂੰ ਪਾਣੀ ਦਿੱਤਾ ਜਾ ਰਿਹਾ ਹੈ। ਹਰੇਕ ਸਾਲ ਵਿੱਚ ਇਸ ਸਕੂਲ ਦੇ ਅੰਦਰ ਪੌਦਾਕਰਨ ਕੀਤਾ ਜਾਂਦਾ ਹੈ, ਜਿਸ ਵਿੱਚ ਸਕੂਲ ਦੇ ਬੱਚੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਉੱਥੇ ਇਸ ਦੌਰਾਨ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਮਹਿਮਾਨਾਂ ਵੱਲੋਂ ਵੀ ਪੌਦੇ ਲਗਾਏ ਜਾਂਦੇ ਨੇ। ਇਸ ਵੇਲੇ ਤੁਸੀਂ ਇਹ ਦ੍ਰਿਸ਼ ਤੱਕ ਰਹੇ ਹੋ ਤੇ ਇਸ ਦੌਰਾਨ ਸੰਤ ਬਲਵੀਰ ਸਿੰਘ ਸੀਚੇਵਾਲ ਵੱਲੋਂ ਲਗਾਏ ਗਏ ਪੌਦਿਆਂ ਨੂੰ ਇਸ ਵੇਲੇ ਤੁਸੀਂ ਵੇਖ ਰਹੇ ਹੋ ਪਾਣੀ ਦਿੱਤਾ ਜਾ ਰਿਹਾ ਹੈ। ਆਓ ਇਸ ਮੌਕੇ ਤੇ ਤੁਹਾਨੂੰ ਦਿਖਾ ਰਹੇ ਹਾਂ, ਬੱਚਿਆਂ ਵੱਲੋਂ ਓਥ ਲਈ ਗਈ ਹੈ। ਹੋਰ ਇਸ ਪ੍ਰੋਗਰਾਮ ਵਿੱਚ ਤੁਹਾਨੂੰ ਅੱਗੇ ਵਿਖਾਵਾਂਗੇ ਪ੍ਰਿੰਸੀਪਲ ਹਰਪ੍ਰੀਤ ਕੌਰ ਸਾਹਨੀ ਅਤੇ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਕੀ ਕਿਹਾ ਅਤੇ ਬੱਚਿਆਂ ਵੱਲੋਂ ਕੀਰਤਨ ਕੀਤਾ ਗਿਆ, ਇਹ ਵੀ ਤੁਹਾਨੂੰ ਪ੍ਰੋਗਰਾਮ ਦਿਖਾਉਂਦੇ ਹਾਂ। ਆਓ ਦੇਖੀਏ।
Care of it. Care of it. We will make our lives eco-friendly. And we will try to pure the lungs of our earth. The lungs of our earth. Thanks. Thanks.
ਅਸੀਂ ਬਹੁਤ ਹੀ ਭਾਗਾਂ ਵਾਲੇ ਹਾਂ ਕਿ ਸੰਤ ਬਾਬਾ ਜੀ, ਜਿਨ੍ਹਾਂ ਨੂੰ ਈਕੋ ਬਾਬਾ ਜੀ ਵੀ ਕਹਿੰਦੇ ਨੇ, ਉਹਨਾਂ ਨੇ ਸਾਡੇ ਇਸ ਫੰਕਸ਼ਨ ਦੇ ਵਿੱਚ ਆਉਣ ਲਈ ਅਨੁਮਤੀ ਦਿੱਤੀ ਤੇ ਉਹ ਆਏ ਹਨ। ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਹੋਰ ਵੀ ਜਿਹੜੇ ਸਾਡੇ PTA member ਆਏ ਨੇ ਜਾਂ ਹੋਰ ਸਾਡੇ ਸੱਜਣ ਇੱਥੇ ਪਹੁੰਚੇ ਨੇ, ਉਹਨਾਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹ ਆਪਣਾ ਕੀਮਤੀ ਟਾਈਮ ਕੱਢ ਕੇ ਉਹਨਾਂ ਨੇ ਇੱਥੇ ਦਰਸ਼ਨ ਦਿੱਤੇ ਤੇ ਸਾਡੇ ਸਟੂਡੈਂਟਸ ਦੀ ਹੌਸਲਾ ਅਫਜ਼ਾਈ ਕੀਤੀ। ਅਸੀਂ ਹਰ ਸਾਲ ਪਲਾਂਟੇਸ਼ਨ ਡੇ ਮਨਾਉਂਦੇ ਹਾਂ ਤਾਂ ਕਿ ਸਾਡੇ ਬੱਚਿਆਂ ਨੂੰ ਪੌਦਿਆਂ ਦੀ ਮਹੱਤਤਾ ਬਾਰੇ ਪਤਾ ਲੱਗੇ। ਅਸੀਂ ਸਿਰਫ ਇੱਕ ਹੀ ਪਲਾਂਟ ਜਾਂ ਦੋ ਪਲਾਂਟ ਹੀ ਬੀਜਦੇ ਨਹੀਂ ਹਾਂ। ਸਾਡੇ ਬੱਚੇ ਵੀ ਕੁਝ ਪਲਾਂਟ ਘਰਾਂ ਤੋਂ ਲੈ ਕੇ ਆਉਂਦੇ ਹਨ ਤੇ ਅਸੀਂ ਵੀ ਬਹੁਤ ਸਾਰੇ ਪਲਾਂਟ ਲਗਾਉਂਦੇ ਹਾਂ, ਜਿਵੇਂ ਕਿ ਸਾਡੇ ਸਾਰੇ ਸਕੂਲ ਦੇ ਵਿੱਚ ਟੋਟਲ 1560 ਪਲਾਂਟਸ ਲੱਗੇ ਹੋਏ ਨੇ, ਜੋ ਕਿ ਅਲੱਗ-ਅਲੱਗ ਵੈਰਾਈਟੀਜ਼ ਦੇ ਨੇ। ਬੱਚਿਆਂ ਨੂੰ ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਹੁਣ ਅਸੀਂ 200 ਪਲਾਂਟ ਲਗਾ ਚੁੱਕੇ ਹਾਂ ਤੇ ਹੋਰ ਵੀ ਲਗਾ ਰਹੇ ਹਾਂ। ਹਰ ਇੱਕ ਬੱਚੇ ਨੂੰ ਅਸੀਂ ਇੱਕ ਪਲਾਂਟ ਅਡਾਪਟ ਕਰਵਾ ਦਿੰਦੇ ਹਾਂ। ਉਹ ਉਸ ਪਲਾਂਟ ਦੀ ਗਰੋਥ ਨੂੰ ਦੇਖਦਾ ਹੈ ਤੇ ਉਸ ਨੂੰ ਪਤਾ ਲੱਗਦਾ ਹੈ ਕਿ ਪਲਾਂਟ ਉੱਗਣ 'ਚ ਕਿੰਨਾ ਟਾਈਮ ਲੈਂਦਾ ਹੈ ਤੇ ਕਿਸ ਤਰ੍ਹਾਂ ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ। ਸਾਡੀਆਂ ਡੇਲੀ ਬੇਸਿਕ ਨੀਡਸ, ਜਿਹੜੀ ਸਾਡੀ basic need food, shelter and cloth ਤੋਂ ਇਲਾਵਾ ਸਾਨੂੰ ਪਲਾਂਟਸ ਬਹੁਤ ਸਾਰੀਆਂ ਮੋਰਲ ਵੈਲਿਊਜ਼ ਵੀ ਸਿਖਾਉਂਦੇ ਹਨ। ਜਿਵੇਂ ਕਿ ਸਾਡੀ ਵੀ ਪੜ੍ਹਾਈ ਦਾ ਵਿਜ਼ਨ, ਸਾਡੀ ਵੀ ਅਕੈਡਮੀ ਦਾ ਵਿਜ਼ਨ ਇਹ ਹੈ ਕਿ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਧਾਰਮਿਕ ਵਿੱਦਿਆ ਬੱਚਿਆਂ ਨੂੰ ਦੇਣੀ, ਪ੍ਰੋਵਾਈਡ ਕਰਨੀ। ਇਸੇ ਤਰ੍ਹਾਂ ਟਰੀਜ਼ ਵੀ ਸਾਨੂੰ ਬਹੁਤ ਸਾਰੀਆਂ ਮੋਰਲ ਵੈਲਿਊ ਸਿਖਾਉਂਦੇ ਹਨ। ਰੋਟੀ, ਸਾਨੂੰ ਖਾਣਾ, ਵੁੱਡ, ਲੱਕੜੀ, ਮੈਡੀਸਨ ਇਹ ਤਾਂ ਦਿੰਦੇ ਹੀ ਹਨ। ਇਸ ਤੋਂ ਇਲਾਵਾ ਸਾਨੂੰ ਸਬਰ, ਸੰਤੋਖ, ਸਹਿਣਸ਼ੀਲਤਾ ਸਿਖਾਉਂਦੇ ਹਨ। ਮੀਂਹ ਹੋਵੇ, ਹਨੇਰੀ ਹੋਵੇ, ਧੁੱਪ ਹੋਵੇ, ਝੱਖੜ ਹੋਵੇ, ਹਨੇਰੀ ਹੋਵੇ, ਧੁੱਪ ਹੋਵੇ, ਝੱਖੜ ਹੋਵੇ, ਇਹ ਟਰੀਜ਼ ਖੜੇ ਰਹਿੰਦੇ ਹਨ। ਹਰ ਤਰ੍ਹਾਂ ਦਾ ਮੌਸਮ ਸਹਿਣ ਕਰਦੇ ਹਨ ਤੇ ਸਾਨੂੰ ਫਲ ਦਿੰਦੇ ਹਨ। ਕਦੀ ਦਿਲ ਨਹੀਂ ਛੱਡਦੇ, ਕਦੀ ਹਾਰਦੇ ਨਹੀਂ ਤੇ ਸਾਨੂੰ ਵੀ ਸਿਖਾਉਂਦੇ ਹਨ ਕਿ ਜ਼ਿੰਦਗੀ 'ਚ ਕਦੀ ਹਾਰ ਨਹੀਂ ਮੰਨਣੀ ਚਾਹੀਦੀ। ਜੇ ਪਤਝੜ ਹੈ ਤਾਂ ਬਹਾਰ ਆਏਗੀ, ਜੇ ਬਹਾਰ ਜਾਏਗੀ ਤਾਂ ਥੋੜ੍ਹਾ ਚਿਰ ਪਤਝੜ ਵੀ ਝੱਲਣੀ ਹੀ ਪਵੇਗੀ, ਕਿਉਂਕਿ ਜ਼ਿੰਦਗੀ 'ਚ ਦੁੱਖ ਵੀ ਆਉਂਦੇ ਹਨ, ਸੁੱਖ ਵੀ ਆਉਂਦੇ ਹਨ, ਜਿਹੜੇ ਕਿ ਸਾਨੂੰ ਹੱਸ ਕੇ ਪ੍ਰਵਾਨ ਕਰਨੇ ਚਾਹੀਦੇ ਹਨ। ਇਸ ਤੋਂ ਇਲਾਵਾ ਸਾਡੀ ਵੱਧ ਰਹੀ ਆਬਾਦੀ ਦੇ ਨਾਲ ਜਿਹੜੀਆਂ ਵੀ ਸਮੱਸਿਆਵਾਂ ਅਸੀਂ ਫੇਸ ਕਰ ਰਹੇ ਹਾਂ, ਆਕਸੀਜਨ ਦੀ ਕਮੀ ਕਰ ਰਹੇ ਹਾਂ, ਪੋਲਿਊਸ਼ਨ ਕਰ ਰਹੇ ਹਾਂ, ਰਿਵਰ ਪੋਲਿਊਸ਼ਨ, ਏਅਰ ਪੋਲਿਊਸ਼ਨ, ਉਹਨਾਂ ਸਾਰਿਆਂ ਦਾ ਹੱਲ ਇਹ ਜਿਹੜੇ ਦਰਖਤ ਨੇ ਉਹ ਸਾਡੇ ਲਈ ਕਰਦੇ ਨੇ ਤੇ ਸਾਨੂੰ ਇੱਕ ਅੱਛਾ ਜੀਵਨ ਸਿਖਾਉਂਦੇ ਨੇ ਹਮੇਸ਼ਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ ਬਾਣੀ 'ਚ ਫਰਮਾਨ ਕਰਦੇ ਆ, ਜਿੱਥੇ ਜਾਏ ਬਹੀਏ ਭਲਾ ਕਹੀਏ। ਅਸੀਂ ਜਿੱਥੇ ਵੀ ਰਹਿ ਰਹੇ ਹਾਂ, ਜਿੱਥੇ ਵੀ ਬਹਿ ਰਹੇ ਹਾਂ, ਜਿੱਥੇ ਵੀ ਗੁਰੂ ਨੇ ਥਾਂ ਦਿੱਤੀ ਹੈ ਦੇਸ਼ ਵਿੱਚ ਵਿਦੇਸ਼ ਵਿੱਚ, ਸਾਡਾ ਫਰਜ਼ ਬਣਦਾ ਕਿ ਅਸੀਂ ਆਪਦੇ ਆਲੇ ਦੁਆਲੇ ਨੂੰ ਸੰਭਾਲ ਕਰੀਏ, ਵਾਤਾਵਰਣ ਦੇ ਪ੍ਰਤੀ ਅਸੀਂ ਸੁਚੇਤ ਹੋਈਏ। 1995-96 ਦੇ ਵਿੱਚ ਅਸੀਂ ਗੋਸ਼ਟੀਆਂ ਵਿੱਚ ਜਾਂਦੇ ਸੀ ਤੇ ਉਸ ਵੇਲੇ ਕਿਹਾ ਜਾਂਦਾ ਸੀਗਾ ਕਿ ਜੇ ਅਸੀਂ ਨਾ ਸੁਧਰੇ, ਜੇ ਅਸੀਂ ਆਪਣੇ ਆਪ ਨੂੰ ਨਾ ਸੁਧਾਰਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਜਿਹੜੀ ਗਲੋਬਲ ਵਾਰਮਿੰਗ ਆ ਉਹ ਆਜੂਗੀ ਤੇ ਉਹਦੇ ਨਾਲ ਬਹੁਤ ਚੇਂਜ ਆਊਗੀ ਦੁਨੀਆ ਦੇ ਵਿੱਚ, ਗਲੇਸ਼ੀਅਰ ਪਿਘਲ ਜਾਣਗੇ, ਸਮੁੰਦਰਾਂ ਦਾ ਪਾਣੀ ਉੱਚਾ ਹੋ ਜੂ, ਜੇ ਬਾਰਿਸ਼ਾਂ ਪੈਣ ਲੱਗ ਪਈਆਂ ਤੇ ਬਾਰਿਸ਼ਾਂ ਪੈਣਗੀਆਂ, ਜੇ ਸੁੱਕਾ ਆ ਗਿਆ ਤੇ ਫਿਰ ਬਾਰਿਸ਼ ਨਹੀਂ ਪਊਗੀ, ਫਸਲਾਂ ਦੇ ਝਾੜ ਘਟ ਜਾਣਗੇ। ਇਹੋ ਜਿਹੀਆਂ ਗੱਲਾਂ ਅਸੀਂ ਸੁਣਦੇ ਸੀ। ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ 2023 ਦੇ ਵਿੱਚ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਦੀ ਐਗਰੀਕਲਚਰ ਵਿਭਾਗ ਦੀ ਜਿਹੜੀ ਸਟੈਂਡਿੰਗ ਕਮੇਟੀ ਉਹਦੀ ਰਿਪੋਰਟ ਆਈ ਹੈ, ਜਿਹਦੇ ਵਿੱਚ ਜਿਹੜੀ ਗਲੋਬਲ ਵਾਰਮਿੰਗ ਦਾ ਅਸੀਂ ਗੱਲ ਕਰਦੇ ਸੀ ਉਹ ਆ ਚੁੱਕੀ ਹੈ। ਪੂਰੇ ਭਾਰਤ ਦੇ 300 ਜ਼ਿਲ੍ਹੇ ਪਿਛਲੇ ਸਾਲ ਉਹਦੇ ਪ੍ਰਭਾਵ ਹੇਠ ਆਏ ਆ, ਜਿਹਦੇ ਵਿੱਚ 9 ਜ਼ਿਲ੍ਹੇ ਪੰਜਾਬ ਦੇ, 8 ਜ਼ਿਲ੍ਹੇ ਹਿਮਾਚਲ ਦੇ, 11 ਜੋ ਹੈ ਉਹ ਹਰਿਆਣਾ ਦੇ, ਤੇ ਕੁੱਲ 310 ਜ਼ਿਲ੍ਹਿਆਂ ਦੇ ਵਿੱਚ ਪ੍ਰਭਾਵ ਦਿਖਿਆ। ਪਿਛਲੇ ਸਾਲ ਜੁਲਾਈ ਦੇ ਵਿੱਚ ਹੜ੍ਹ ਆ ਗਿਆ ਸੀ, ਕਦੇ ਜੁਲਾਈ 'ਚ ਹੜ੍ਹ ਨਹੀਂ ਆਉਂਦਾ। ਸੋ ਇਹ ਸਾਰੇ ਐਤਕੀ ਦੇਖ ਰਹੇ ਕਿ ਐਤਕੀ ਕਿਤੇ ਤਾਂ ਬੱਦਲ ਫਟ ਰਿਹਾ ਤੇ ਕਿਤੇ ਬਾਰਿਸ਼ ਹੀ ਨਹੀਂ ਹੋ ਰਹੀ। ਸੋ ਇਹ ਸਾਰਾ ਕੁਝ ਮਨੁੱਖ ਦੀਆਂ ਕੀਤੀਆਂ ਹੋਈਆਂ ਗਲਤੀਆਂ ਦਾ ਰਿਜ਼ਲਟ ਜਿਹੜੇ ਸਾਨੂੰ ਆਉਣ ਲੱਗ ਪਿਆ। ਜੇ ਅਸੀਂ ਨਾ ਬੰਦੇ ਬਣੇ, ਨਾ ਬੰਦੇ ਵਾਲੇ ਕੰਮ ਕੀਤੇ, ਨਾ ਬਾਬੇ ਨਾਨਕ ਦੀ ਗੱਲ ਮੰਨੀ, ਜਿਹੜੇ ਸਾਡੇ ਤੋਂ 500 ਸਾਲ ਪਹਿਲਾਂ ਪਾਤਸ਼ਾਹ ਉਚਾਰਨ ਕਰਕੇ ਗਏ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਅੱਜ ਜਗਤ ਖੇਲ ਨਹੀਂ ਰਿਹਾ, ਜਗਤ ਰੋ ਰਿਹਾ ਬਿਮਾਰੀਆਂ ਦੇ ਨਾਲ, ਕੁਦਰਤੀ ਆਫਤਾਂ ਦੇ ਨਾਲ, ਈਰਖਾ ਦਵੈਸ਼ ਦੇ ਵਿੱਚ ਸੜ ਰਿਹਾ। ਸੋ ਇਹਦੇ ਰਿਜ਼ਲਟ ਵਾਹਿਗੁਰੂ ਜਾਣਦਾ ਕੀ ਆਉਣਗੇ। ਸੋ ਬਹੁਤ ਵੱਡੀ ਲੋੜ ਆ ਅੱਜ ਜੇ ਦੁਨੀਆ ਨੂੰ ਬਚਾ ਸਕਦੀ ਹੈ ਤੇ ਬਾਬੇ ਨਾਨਕ ਦੀ ਬਾਣੀ, ਬਾਬੇ ਨਾਨਕ ਦੇ ਬਚਨ ਤੇ ਜਿਹੜੇ ਜੋ ਸਾਨੂੰ ਉਪਦੇਸ਼ ਸਤਿਗੁਰਾਂ ਨੇ ਦਿੱਤਾ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਜਿੱਥੇ ਵੀ ਅਸੀਂ ਰਹਿ ਰਹੇ ਹਾਂ, ਜਿੱਥੇ ਵੀ ਅਸੀਂ ਬਹਿ ਰਹੇ ਹਾਂ, ਜਿੱਥੇ ਵੀ ਗੁਰੂ ਨੇ ਥਾਂ ਦਿੱਤੀ ਹੈ, ਅਸੀਂ ਉੱਥੇ ਦੇ ਆਲੇ ਦੁਆਲੇ ਦਾ ਸੰਭਾਲ ਕਰੀਏ, ਹਵਾ ਪਾਣੀ ਤੇ ਧਰਤੀ ਨੂੰ ਜਿਹੜਾ ਹੈ ਪ੍ਰਦੂਸ਼ਿਤ ਹੋਣ ਤੋਂ ਬਚਾਈਏ ਤਾਂ ਕਿ ਸਾਡਾ ਭਵਿੱਖ ਸੁਰੱਖਿਅਤ ਰਹੇ। ਬਹੁਤ ਬਹੁਤ ਅਸੀਂ ਜਿੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਉੱਥੇ ਅੱਜ ਬਹੁਤ ਵੱਡੀ ਲੋੜ ਆ ਕਿ ਜੋ ਗੁਰੂ ਪਾਤਸ਼ਾਹ ਨੇ ਸਾਨੂੰ ਬਾਣੀ ਦਿੱਤੀ, ਜੋ ਸਾਨੂੰ ਆਪਣੀ ਭਾਸ਼ਾ ਦਿੱਤੀ, ਉਹਦਾ ਸਾਨੂੰ ਮਾਣ ਕਰਨਾ ਚਾਹੀਦਾ, ਅਦਬ ਕਰਨਾ ਚਾਹੀਦਾ, ਸਤਿਕਾਰ ਕਰਨਾ ਚਾਹੀਦਾ। ਅਸੀਂ ਪਾਰਲੀਮੈਂਟ 'ਚ ਗਏ, ਉੱਥੇ ਹਿੰਦੀ ਤੇ ਅੰਗਰੇਜ਼ੀ ਦੋ ਭਾਸ਼ਾ ਸੀ। ਅਸੀਂ ਕਿਹਾ ਕਿ ਸਾਨੂੰ ਜਿਹੜੀ ਹੈ ਸਾਡੀ ਮਾਂ ਭਾਸ਼ਾ ਚਾਹੀਦੀ ਹੈ। 22 ਭਾਸ਼ਾ ਪਾਰਲੀਮੈਂਟ ਦੇ ਵਿੱਚ ਲਾਗੂ ਕਰਾ ਲਈਆਂ, ਕੋਈ ਤੇਲਗੂ ਹੋਵੇ, ਚਾਹੇ ਮਲਿਆਲਮ ਹੋਵੇ, ਚਾਹੇ ਉੜੀਆ ਹੋਵੇ, ਚਾਹੇ ਕੋਈ ਵੀ ਸਟੇਟ ਦੀ ਭਾਸ਼ਾ। ਹੁਣ 22 ਭਾਸ਼ਾ ਜਿਹੜੀਆਂ ਹੈ ਪਾਰਲੀਮੈਂਟ ਦੇ ਵਿੱਚ ਉਹਨਾਂ ਦਾ ਪੋਰਟਲ ਬਣਿਆ ਹੋਇਆ, ਉਹਦੇ ਉੱਤੇ ਮਿਲਦੀਆਂ। ਪਰ ਅਸੀਂ ਆਪਣੀ ਪੰਜਾਬੀ ਤੋਂ ਜਦੋਂ ਦੇਖਦੇ ਹਾਂ, ਸ਼ਰਮ ਕਰਦੇ ਹਾਂ ਕਿ ਅਸੀਂ ਪੰਜਾਬੀ 'ਚ ਬੋਲਦੇ ਹਾਂ। ਪੰਜਾਬੀ ਕੋਈ ਮਾੜੀ ਨਹੀਂ, ਗੁਰੂਆਂ ਦੀ ਭਾਸ਼ਾ ਹੈ। ਅਸੀਂ ਉੱਥੇ ਜਾ ਕੇ ਪਾਰਲੀਮੈਂਟ ਵਿੱਚ ਪੰਜਾਬੀ ਭਾਲਦੇ ਹਾਂ, ਅਸੀਂ ਇੱਥੇ ਅੰਗਰੇਜ਼ੀ ਬੋਲ ਕੇ ਆਪਣੇ ਆਪ ਨੂੰ ਸਮਝਦੇ ਵੀ ਅਸੀਂ ਬਾਹਲੇ ਕਿਤੇ ਅੱਗੇ ਲੰਘ ਗਏ। ਸੋ ਸਾਨੂੰ ਮਾਣ ਕਰਨਾ ਚਾਹੀਦਾ, ਹਰ ਭਾਸ਼ਾ ਸਿੱਖਣੀ ਚਾਹੀਦੀ ਹੈ। ਅੰਗਰੇਜ਼ੀ ਕੋਈ ਮਾੜੀ ਭਾਸ਼ਾ ਨਹੀਂ, ਦੁਨੀਆ ਦੀ ਭਾਸ਼ਾ ਸਾਨੂੰ ਸਾਰਿਆਂ ਨੂੰ ਸਿੱਖਣੀ ਚਾਹੀਦੀ ਹੈ, ਹਰ ਭਾਸ਼ਾ ਸਿੱਖਣੀ ਚਾਹੀਦੀ ਹੈ, ਪਰ ਆਪਣੀ ਮਾਂ ਭਾਸ਼ਾ ਦੇ ਉੱਤੇ ਸਾਨੂੰ ਮਾਣ ਕਰਨਾ ਚਾਹੀਦਾ। ਜੋ ਅਸੀਂ ਮਾਂ ਭਾਸ਼ਾ ਵਿੱਚ ਸਿੱਖ ਸਕਦੇ ਹਾਂ, ਉਹ ਫਿਰ ਭਾਵੇਂ 50 ਭਾਸ਼ਾ ਸਿੱਖ ਲਏ, ਉਹਦਾ ਸਮਝ ਆ ਜੂਗੀ। ਜਿੰਨਾ ਚਿਰ ਅਸੀਂ ਆਪਣੀ ਭਾਸ਼ਾ ਨਹੀਂ ਸਮਝੀ, ਓਨਾ ਚਿਰ ਸਾਨੂੰ ਦੂਸਰੀ ਭਾਸ਼ਾ ਕੀ ਕਹਿੰਦੀ ਹੈ, ਉਹਦੀ ਵੀ ਪੂਰੀ ਸਮਝ ਨਹੀਂ ਆ ਸਕਦੀ, ਕਿਉਂਕਿ ਅਸੀਂ ਆਪਣੀ ਭਾਸ਼ਾ, ਮਾਂ ਭਾਸ਼ਾ ਅਨੁਸਾਰ ਹੀ ਅਸੀਂ ਦੂਸਰਿਆਂ ਨੂੰ ਜਿਹੜਾ ਹੈਗਾ ਉਹਦੇ ਵਾਸਤੇ ਉਹਦੇ ਅਰਥ ਲੱਭਦੇ ਹਾਂ, ਯਤਨ ਕਰਦੇ ਹਾਂ। ਸੋ ਇਸ ਵਾਸਤੇ ਸਾਨੂੰ ਜਿਹੜੀ ਹੈਗੀ ਆ ਸਾਡੀ ਭਾਸ਼ਾ ਜਿਹੜੀ ਪੰਜਾਬ ਦੀ, ਸਾਡੇ ਗੁਰੂਆਂ ਦੀ ਭਾਸ਼ਾ, ਸਾਡੇ ਵੱਡੇ ਵਡੇਰਿਆਂ ਦੀ ਭਾਸ਼ਾ, ਉਹਦੇ ਉੱਤੇ ਸਾਨੂੰ ਮਾਣ ਕਰਨਾ ਚਾਹੀਦਾ। ਤੇ ਸਾਡੇ ਬੱਚਿਆਂ ਨੂੰ ਵੀ ਜਿਹੜੀ ਹੈਗੀ ਆ ਵੱਧ ਤੋਂ ਵੱਧ, ਅਸੀਂ ਨਹੀਂ ਕਹਿੰਦੇ, ਅਸੀਂ ਵੀ ਦੋ ਸਕੂਲ ਚਲਾਉਂਦੇ ਹਾਂ, ਕਾਲਜ ਚਲਾਉਂਦੇ ਹਾਂ, ਪਰ ਅਸੀਂ ਕਿਸੇ ਨੂੰ ਉਹਦੇ ਜਿਹੜੇ ਭਾਸ਼ਣ ਆ ਉਹ ਪੰਜਾਬੀ 'ਚ ਹੁੰਦਾ। ਪੰਜਾਬੀ ਬੋਲੋ, ਜੇ ਪੰਜਾਬੀ ਨਹੀਂ, ਸਾਰੇ ਸਕੂਲ ਦੇ ਵਿੱਚ ਸਾਡੇ ਕੋਲ ਅੰਗਰੇਜ਼ੀ ਜਿੰਨੀ ਮਰਜ਼ੀ ਬੋਲੀ ਜਾਓ, ਸਾਰੇ ਇੰਗਲਿਸ਼ ਦੇ ਪੇਪਰ ਹੁੰਦੇ, ਪਰ ਬੋਲਣੀ ਸਾਨੂੰ ਭਾਸ਼ਾ ਜਿਹੜੀ ਮਾਂ ਭਾਸ਼ਾ ਤੋਂ ਅਸੀਂ ਸੰਕੋਚ ਕਰਾਂਗੇ, ਫਿਰ ਉਹ ਗੱਲ ਵਧੀਆ ਨਹੀਂ ਲੱਗਦੀ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਹਾਂ, ਬਹੁਤ ਅਸੀਂ ਧੰਨਵਾਦ ਕਰਦੇ ਹਾਂ ਬਿਲਗਾ ਵਾਲੇ ਐਨਵਾਇਰਮੈਂਟ ਵੱਲੋਂ ਅੱਗੇ ਆ ਰਹੇ ਆ, ਨਾਨਕ ਬਗੀਚੀਆਂ ਲਾ ਰਹੇ, 550 ਸਾਲਾਂ ਤੇ ਸ਼ੁਰੂਆਤ ਕੀਤੀ ਹੈ। ਅਸੀਂ ਦਿਲੋਂ ਧੰਨਵਾਦ ਸਤਿਕਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।